ਪਲੀਜ਼ ਲਾਈਵ ਜੁੜ ਜਾਓ ਵੀਰੇ ਯਾਰ ਜਿੰਨੇ ਜਾਣੇ ਲਾਈਵ ਤੇ ਆ ਸਕਦੇ ਆ ਜਾਓ ਮੇਰਾ ਫੋਨ ਬੰਦ ਹੋਣ ਵਾਲਾ ਛੇਤੀ ਲਾਈਵ ਆ ਜਾਓ ਮੇਰੀ ਵੀਡੀਓ ਸ਼ੇਅਰ ਕਰੋ ਮੇਰੀ ਵੀਡੀਓ ਸ਼ੇਅਰ ਕਰੋ ਮੈਂ 15 15 ਜਨਵਰੀ 2024 ਨੂੰ ਮੈਂ ਕਰੋਸ਼ੀਆ ਦੇ ਵਿੱਚ ਆਇਆ ਸੀਗਾ ਵੀਰੇ ਵੀਰੇ ਮੈਂ 15 15 ਮਈ 2024 ਨੂੰ ਕਰੋਸ਼ੀਆ ਦੇ ਵਿੱਚ ਆਇਆ ਸੀ ਮੇਰੇ 15 ਮਈ 15 ਜਨਵਰੀ ਸੋਰੀ 15 ਜਨਵਰੀ 2024 ਨੂੰ ਕਰੋਸ਼ੀਆ ਦੇ ਵਿੱਚ ਆਇਆ ਸੀ 15 ਮਈ 2024 ਨੂੰ ਮੇਰੇ ਕੰਮ ਦੇ ਉੱਤੇ 2:10 ਵਜੇ ਦੀ ਸ਼ਿਫਟ ਦੇ ਵਿੱਚ ਮੇਰੇ ਸੱਟ ਲੱਗੀ ਮੈਂ ਪੌੜੀ ਤੋਂ ਡੇਗਿਆ ਵੀਰੇ ਮੇਰੇ ਬਾਹਾਂ ਦੇ ਟੁੱਟੇ ਹੋ ਗਏ ਮੇਰੀ ਬਾਹ ਟੁੱਟ ਗਈ ਮੇਰੀ ਬਾਹ ਦੇ ਵਿੱਚ ਪਲੇਟਾਂ ਪਾਈ ਜਾਂਦੇ ਵੀਰੇ ਪਰ ਇਹਨਾਂ ਦਾ ਇਲਾਜ ਨਹੀਂ ਸਹੀ ਹੋ ਰਿਹਾ ਮੈਂ ਕਰੋਸ਼ੀਆ ਦੇ ਵਿੱਚ ਆ ਜਿੱਦਾਂ ਸਾਨੂੰ ਦਿੱਲੀ ਲੱਗਦਾ ਇਹਨਾਂ ਨੂੰ ਜਗਰੇਵ ਆ ਜਿੱਦਾਂ ਸਾਨੂੰ ਹੁਸ਼ਿਆਰਪੁਰ ਪੰਜਾਬ ਲੱਗਦਾ ਉਦਾਂ ਇਹਨਾਂ ਨੂੰ ਕਾਰਲੋਵਾ ਸਿਟੀ ਲੱਗਦੀ ਮੈਨੂੰ ਕਾਰਲੋਵਾ ਸਿਟੀ ਦੇ ਵਿੱਚ ਹਸਪੀਟਲ ਦੇ ਵਿੱਚ ਰੱਖਿਆ ਹੋਇਆ ਪਲੀਜ਼ ਮੈਨੂੰ ਇਥੋਂ ਕੱਢ ਲਓ ਮੇਰੇ ਘਰ ਦੇ ਸਰਕਾਰ ਤੱਕ ਵੀ ਪਹੁੰਚ ਕਾਰ ਕਰਕੇ ਦੇਖ ਲਈ ਉਹਨਾਂ ਨੇ ਪਰ ਕਿਤੇ ਸੁਣਵਾਈ ਨਹੀਂ ਹੁੰਦੀ ਬਈ ਕਿਤੇ ਸੁਣਵਾਈ ਨਹੀਂ ਹੁੰਦੀ ਬਈ ਮੈਂ ਆਪ ਵੀ ਇਥੋਂ ਨੰਬਰ ਲੱਭ ਲੱਗ ਭਵੰਦਮਾਨ ਦੇ ਵੀ ਦੇਖ ਲੈ ਮੈਂ ਵੀਡੀਓ ਵੀ ਪਾ ਪਾ ਕੇ ਦੇਖ ਲਈ ਗਵਰਨਮੈਂਟ ਵਾਲੇ ਪੇਤੇ ਮੇਰੀ ਸੁਣਵਾਈ ਨਹੀਂ ਹੁੰਦੀ ਬਈ ਵੀਰੇ ਮੈਨੂੰ ਇੰਡੀਆ ਸੱਦ ਲਾ ਵੀਰੇ ਯਾਰ ਮੈਨੂੰ ਇੰਡੀਆ ਸੱਦ ਕੇ ਮੇਰਾ ਇਲਾਜ ਕਰਾ ਦਿਓ ਮੇਰੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਦਾਓ ਮੇਰਾ ਖੂਨ ਰੋਜ ਹੀ ਮੇਰਾ ਖੂਨ ਵਗਦਾ ਘੰਟੇ-ਘੰਟੇ ਬਾਅਦ ਮੇਰਾ ਇੰਨਾ ਖੂਨ ਵਗਦਾ ਮੈਨੂੰ 4 ਬੋਤਲਾਂ ਚੜ੍ਹ ਦਿੰਦੇ 4 ਬੋਤਲਾਂ ਰੋਹ ਚੜ੍ਹਦੀਆਂ 4 ਬੋਤਲਾਂ ਰੋਹ ਚੜ੍ਹਦੀਆਂ 4 ਬੋਤਲਾਂ ਰੋਹ ਚੜ੍ਹਦੀਆਂ 4 ਬੋਤਲਾਂ ਮੇਰੀਆਂ ਰੋਹ ਉਤਰ ਜਾਂਦੀਆਂ ਹੁਣ ਵੀ ਮੈਨੂੰ ਚੱਕਰ ਆਈ ਜਾਂਦੇ ਆ ਮੈਨੂੰ ਪਤਾ ਨਹੀਂ ਵੀਰੇ ਕਦਾਂ ਆਮ ਵੀਡੀਓ ਬਣਾ ਕੇ ਤੁਹਾਨੂੰ ਪਾ ਰਿਆਂ ਮੇਰੇ ਹੱਥ ਜੋੜ ਕੇ ਬੇਤੀ ਮੇਰੇ ਲਈ ਦੁਆ ਬਰਯਾਦ ਕਰ ਲੋ ਮੈਂ ਕਦੇ ਕਿਸੇ ਦਾ ਮਾੜਾ ਨਹੀਂ ਸਾਲਾ ਕੀਤਾ ਮੈਂ ਇਥੇ ਵੀ ਬਹੁ ਜਾਣਿਆਂ ਨਾਲ ਖੜਿਆ ਮੈਂ ਇੰਡੀਆ 'ਚ ਵੀ ਬਹੁ ਜਾਣਿਆਂ ਨਾਲ ਖੜਿਆ ਮੈਂ ਆਪਣੇ ਮੂੰਹੋਂ ਨਹੀਂ ਕਹਿੰਦਾ ਪਰ ਪਰ ਮੈਨੂੰ ਹੁਣ ਕਹਿਣਾ ਪੈਂਦਾ ਪਰ ਸਾਲਾ ਮੇਨਾਂ ਕੋਈ ਨਹੀਂ ਖੜਿਆ ਪੈਨਚਲ ਸਾਲਾ ਮੇਨਾਂ ਕੋਈ ਨਹੀਂ ਖੜਿਆ ਵੀਰੇ ਮੇਰੀ ਸਰਕਾਰ ਤੋਂ ਇੱਕੋ ਹੀ ਬੇਜਤੀ ਆ ਮੈਨੂੰ ਇਥੋਂ ਕੱਢ ਲਾ ਮੇਰੀ ਮੇਰੀ ਵੀਡੀਓ ਜਿੱਥੇ ਤੱਕ ਪਜਾ ਹੁੰਦੀ ਪਜਾ ਦੋ ਮੋਦੀ ਨੂੰ ਕਹਿ ਦੋ ਮੋਦੀ ਨਹੀਂ ਹੱਲ ਕਰਨਾ ਕੋਈ ਕਰਨਾ ਦਾ ਜਾਂ ਭਗਵਾਨ ਤਮਾਨ ਨਹੀਂ ਕਰਨਾ ਮੈਨੂੰ ਕੱਢ ਲਓ ਮੇਰਾ ਇਲਾਜ ਕਰਾ ਦੋ ਪੀ ਜੀ ਆਈ ਸਾਲਾ ਮੈਂ ਆਇਆ ਵੀ 3-4 ਮਹੀਨੇ ਨਹੀਂ ਹੋਏ ਸਗੇ ਮੈਂ ਆਇਆ ਹੀ ਹੁਣ ਸਗਾ ਕੰਮ ਮੇਰਾ ਬੜਾ ਥੋੜਾ ਸੈੱਟ ਦੀ ਤਨਖਾਹ ਤਾਂ ਉਹ ਵੀ ਠੀਕ ਸੀ ਪਰ ਮੇਰੇ ਸਾਟਾ ਲੱਗ ਗਈ ਮੇਰਾ ਸਾਰਾ ਸੈਟਅਪ ਖਰਾਬ ਹੋ ਗਿਆ ਯਾਰ ਵੀਰੇ ਮੈਨੂੰ ਸਾਦ ਲਓ ਯਾਰ ਆ ਮੇਰੇ ਘਰ ਦੇਆਂ ਦਾ ਰੋ ਰੋ ਬੁਰਾ ਹਾਲ ਆ ਮੇਰੇ ਘਰ ਦੇਆਂ ਨੂੰ ਸਾਬ ਲਓ ਜਿਹੜੇ ਮੇਰੇ ਘਰ ਦੇ ਉੱਥੇ ਕੋਲ ਆ ਮੇਰੇ ਜਿਹੜੇ ਘਰ ਦੇ ਉੱਥੇ ਕੋਲ ਆ ਮੈਨੂੰ ਸਾਬ ਲਓ ਮੇਰੇ ਘਰ ਦੇਆਂ ਨੂੰ ਉੱਥੇ ਮੇਰਾ ਦਾ ਹੈ ਹੀ ਹੈ ਬੁਰਾ ਹਾਲ ਮਨਾਲਾ ਵੀ ਬੁਰਾ ਹਾਲ ਹੋਇਆ ਪਿਆ ਪੁਲਿਸ ਜਿਹੜੇ ਮੈਨੂੰ ਵਿੱਚ ਕਾਲ ਕਰਦੇ ਤਾਂ ਮੇਰਾ ਬੁਰਾ ਹਾਲ ਆ ਵੀਰੇ ਮੈਨੂੰ ਕੱਢ ਲਓ ਈ ਤੋਪੇਜੋ ਮੈਨੂੰ ਅੱਦਲੋ ਯਾਰ ਮੈਸੇਜ ਮੈਨੂੰ ਭੇਜ ਦੇਣੀ ਵੀਰੇ ਆ ਵੀਡੀਓ ਮੇਰੇ ਸ਼ੇਅਰ ਕਰਦੇ ਹੋ ਜਿੱਤੇ ਤੱਕ ਗੱਲ ਹੁੰਦੀ ਵੀਰੇ ਹੱਥ ਜੋੜ ਕੇ ਬੇਨਤੀ ਆ ਹੱਥ ਤਾਂ ਮੇਰੇ ਜੁੜਦੇ ਨਹੀਂ ਆ ਹੱਥ ਮੇਰਾ ਚੱਲਦਾ ਇਹਨਾਂ ਨੇ ਇਹਨਾਂ ਨੇ ਉਹ ਵੀ ਨਹੀਂ ਚੱਲਣ ਜੋਗ ਰਹਿਣ ਦੇਣਾ ਆ ਹੱਥ ਥੱਲੇ ਮੇਰਾ ਮਾੜਾ ਮਾੜਾ ਚੱਲਦਾ ਮੇਰੇ ਪਲੇਟਾ ਪਈਆਂ ਇਹਨਾਂ ਨੇ ਮੇਰਾ ਖੂਨ ਰੋਜ ਹੀ ਵਗਦਾ ਨਾ ਨਾ ਕੇਅਰ ਕਰਦੇ ਵੀਰੇ ਨਾ ਕੋਈ ਡਾਕਟਰ ਆਉਂਦਾ ਆਪਰੇਸ਼ਨ ਕਰਦਾ ਚਲ ਜਾਂਦਾ ਆਪਰੇਸ਼ਨ ਕਰ ਕੁੱਤੇਾਂ ਨੂੰ ਠਿੱਟ ਕੇ ਚਲ ਜਾਂਦਾ ਸਾਲਾ ਕੁੱਤੇਾਂ ਨੂੰ ਠਿੱਟ ਕੇ ਚਲ ਜਾਂਦਾ ਬਹਿਣ ਚੋਂ ਆਪਰੇਸ਼ਨ ਕਰਕੇ ਨਾ ਮੈਂ ਵੀਡੀਓ ਫਿਨਿਸ਼ ਲਗਾ ਕਰਨਾ 50 ਦਿ ਜੋ ਬਸ ਬਾਈ ਗੁਰੂ ਜੀ ਅਖਾਰ ਸਾਹਿਬ ਬਾਈ ਗੁਰੂ ਜੀ ਪਤੇ ਮੈਂ ਇੰਡੀਆ ਆ ਕੇ ਸਭ ਦਾ ਦੇਖ ਲਊਗਾ ਵੀਰੇ ਮੈਂ ਮੈਨੂੰ ਬਸ ਇੰਡੀਆ ਸਾਧ ਲਾ ਵੀਰੇ ਮੈਨੂੰ ਇੰਡੀਆ ਸਾਧ ਲਾ ਮੈਂ ਇੱਥੇ ਵੀ ਮਿੰਰੇ ਹੈਗੇ ਮੇਰੇ ਯਾਰ ਦੋਸਤ ਪਰ ਉਹ ਵੀ ਬਾਹ ਲਾਰਟ ਹੈ ਮੇਤੋਂ ਆ ਕੇ ਬੈੰਦੇ ਹੁੰਦੇ ਸੀਗੇ ਮੇਤੋਂ ਰਾਤ ਵੀ ਜਿੱਦਾਂ 12-2 ਘੰਟੇ ਰਹਿਏ ਆ ਉਹਨਾਂ ਨੇ ਉਹਨਾਂ ਦੇ ਵੀ ਮਾਲਕ ਸਾਲੇ ਬਹੁਤ ਆਰਾਮ ਦੇ ਉਹਨਾਂ ਨੂੰ ਛੁੱਟੀਆਂ ਨਹੀਂ ਦਿੰਦੇ ਉਹ ਵੀ ਵਿਚਾਰੇ ਚੰਗੇ ਆ ਪਰ ਇਥੇ ਕੋਈ ਨਹੀਂ ਬਾਹ ਪੁੱਛਦਾ ਵੀਰੇ ਇਥੇ ਕੋਈ ਨਹੀਂ ਬਾਤ ਪੁੱਛਦਾ ਪਰਦੇਸ ਬੜੇ ਓਕੇ ਕੱਟਣੇ ਸਾਲੇ ਬਹੁਤ ਓਕੇ ਕੱਟਣੇ ਸਾਲੇ ਪਰਦੇਸੋਂ ਆਉਂਦਾ ਇੱਕ ਲਾਲਚ ਹੀ ਸੀਗਾ ਕਿ ਘਰੋਂ ਗਰੀਬੀ ਕੱਢਣੀ ਆ ਭੈਣ ਚੋਦੀ ਗਰੀਬੀ ਕੱਢਣ ਆਏ ਸੀ ਭੈਣ ਚੋਦੀ ਤੇ ਗਰੀਬੀ ਦੇ ਮੇਰੀ ਭੈਣ ਦੀ ਲੰਦ ਦੇਤਾ ਗਰੀਬੀ ਦੇ ਬਾਦੌੜੇ ਰੱਖਦੀ ਸਾਲੀ ਮੇਰੀ ਮੇਰੀ ਹੈਲਪ ਕਰਦੇ ਹੋ ਮੇਰਾ ਭਰਾ ਬਸ ਯਾਰ ਮੇਰੀ ਆ ਭੈਣਾ ਜਿੱਦੀਆਂ ਦੇਖਦੀਆਂ ਮੇਰੀ ਅਮਾਵਾ ਮੇਰੀਆਂ ਭੈਣਾਂ ਮੇਰੇ ਮਾਵਾ ਜਿੰਨੀਆਂ ਦੇਖਦੀਆਂ ਮੇਰੀ ਹੈਲਪ ਕਰਦੀਆਂ ਮੈਂ ਵੀਡੀਓ ਸ਼ੇਅਰ ਕਰਗਾ ਤਾਂ ਪਲੀਜ਼ ਯਾਰ ਕੋ ਕਰ ਦਿਓ ਮੇਰੇ ਲਈ ਦੁਆ ਬਰਯਾਦ ਕਰਿਓ ਕਿ ਮੇਰਾ ਹੱਥ ਮੋੜ ਕੇ ਚੱਲੂਗਾ ਮੈਂ ਇੰਡੀਆ 'ਚ ਨਾਈਆਂ ਦਾ ਕੰਮ ਕਰਦਾ ਸੀ 5 ਸਾਲ ਮੈਂ ਨਾਈਆਂ ਦਾ ਕੰਮ ਕੀਤਾ ਇੱਕ ਘਰ ਦੀ ਗਰੀਬੀ ਹੀ ਕੱਢਣ ਦੇ ਕਰਕੇ ਮੈਂ ਬਾਹਰ ਆਇਆ ਸੀਗਾ ਪਰ ਗਰੀਬੀ ਦਾ ਚਲੋ ਫੇ ਕੱਢਣੀ ਸੀਗੀ 1 ਸਾਲ 2 ਸਾਲ ਲੱਗ ਜਾਣਾ ਸੀ ਮੇਰਾ ਕਰਜ਼ਾ ਕੁਝ ਉੱਤਰ ਜਾਣਾ ਸੀਗਾ ਪਰ ਮੇਰਾ ਏਜੰਟ ਗੁਰਦੀਪ ਸਿੰਘ ਨਾਲ ਨਕੌਦਰ ਦਾ ਮੈਨੂੰ ਕਹਿੰਦਾ ਸੀ ਤੂੰ ਫੋਰਕ ਲਿਫਟ ਚਲਾਏਂਗਾ ਪਰ ਉਹਨੇ ਮੈਨੂੰ ਕੂੜੇ ਦੀ ਫੈਕਟਰੀ ਚ ਬਾੜਿਆ ਇਥੇ ਗੁਰਦੀਪ ਸਿੰਘ ਨਾਲ ਬਹੁਤ ਹਰਾਮ ਦਾ ਏਜੰਟ ਆ ਮੇਤੋਂ ਉਹਦੀਆਂ ਫੋਟੋਆਂ ਵੀ ਪਈਆਂ ਵੀਡੀਓ ਵੀ ਪਈਆਂ ਮੇਤੋਂ ਉਹਦੇ ਥਰੂ ਕੋਈ ਨਾ ਆਇਆ ਉਹਨੇ ਮੇਰੇ ਪੈਸੇ ਬਹੁ ਮਾਰੇ ਮੇਰਾ ਮੈਤੋਂ 8-9 ਲੱਖ ਰੁਪਏ ਲੈ ਲਿਆ ਉਹਨੇ ਮੇਰੇ ਭਰਾ ਦਾ ਭਰਾ ਦਾ ਵੀ ਫੇਕ ਵਰਕ ਪਰਮਿਟ ਕਢਾਇਆ ਸੀ ਉਹਨੇ ਹੁਣ ਫੇਰ ਵੀ ਸਾਤੋਂ ਮੈਂ ਉੱਤੋਂ 50000 ਰੁਪਈਆ ਮੜਾਇਆ ਉਹਦਾ ਪਹਿਲਾਂ ਦਿੱਤਾ ਸੀ ਮੈਂ ਕਿਹਾ ਨਾ ਵੀ ਤੂੰ ਫਸ ਜਾਣਾ ਇੱਥੇ ਆ ਕੇ ਨਾ ਵੀ ਘਰ ਦੀ ਗਰੀਬੀ ਇਦਾਂ ਨਹੀਂ ਕੱਢ ਹੋਣੀ ਵੀਰੇ ਇੰਡੀਆ ਰਹਿ ਕੇ ਕੰਮ ਕਰ ਲਓ ਜਾਂ ਉਦਾਂ ਪੇਂਡਿਆ ਕਿਤੇ ਚੰਗੀ ਤਰ੍ਹਾਂ ਕੰਮ ਕਰ ਲਓ ਇੱਥੇ ਸਾਰੇ ਡਾਕਟਰ ਕੇਅਰ ਨਹੀਂ ਕਰਦੇ ਵੀਰੇ ਕੇਅਰ ਨਹੀਂ ਕਰਦਾ ਸਾਲਾ ਕੋਈ ਨਹੀਂ ਕੇਅਰ ਕਰਦਾ ਪਲੀਜ਼ ਮੇਰੀ ਵੀਡੀਓ ਜਿੱਥੇ ਤੱਕ ਪਹੁੰਚਦੀ ਪਹਜਾਦਾ ਮੇਰੇ ਵੀਰ ਜੋ ਮਿੰਟ ਤੋਂ ਇੰਡੀਆ ਜਮੇ ਤੋਂ ਘਾਤੀਆ ਹੋਈਆਂ ਮੈਂ ਉਹ ਗਾਤੀ ਆ ਆਪਣੀ ਅਜ਼ਾਰੀਆਂ ਮੰਨਦਾ ਪਰ ਹੁਣ ਓਕੇ ਟਾਈਮ ਤੇ ਮੇਲਾ ਘੜ ਜਾਓ ਯਾਰ ਘੜ ਜਾਓ ਘੜ ਜਾਓ ਮੇਲਾ ਸ਼ੇਰ ਕਿਥੋਂ ਹਣੀ ਯਾਰ ਇਹ ਇਹ ਸ਼ੇਰ ਕਿਥੋਂ ਹੁੰਦੀ ਆ ਸ਼ੇਰ ਪਤਾ ਨਹੀਂ ਕਿਥੋਂ ਹਣੀ ਆ ਬੀਰੇ ਕੋਈ ਜਾਣਾ ਸ਼ੇਅਰ ਦਾ ਆਪਸ਼ਨ ਦੱਸਿਓ ਸ਼ੇਅਰ ਕਿੱਥੋਂ ਹੁਣੀ ਯਾਰ ਐਂਡ ਕਰਕੇ ਮੈਂ ਸ਼ੇਅਰ ਕਰਨੀ ਆ